ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਧਨੀ ਰਾਮ ਚਾਤ੍ਰਿਕ ਜੀ ਦੀ ਨੰਬਰ ਤਿੰਨ ਸਿਰਲੇਖ ਦੇ ਹੇਠ ਹਾਏ ਨਾ ਤੋੜੀਂ ਵੇ ਦਿਲ ਮੇਰਾ, ਇਸ ਕਵਿਤਾ ਨੂੰ ਅਸੀਂ ਪਿਛਲੀ ਵੀਡੀਓ ਦੇ ਵਿੱਚ ਪੜ੍ਹ ਚੁੱਕੇ ਹਾਂ ਤੇ ਹੁਣ ਅਸੀਂ ਚਾਰ ਨੰਬਰ ਸਿਰਲੇਖ ਦੇ ਹੇਠ ਵਿਸਾਖੀ ਦਾ ਮੇਲਾ ਕਵਿਤਾ ਨੂੰ ਪੜ੍ਹਨ ਜਾ ਰਹੇ ਹਾਂ। ਸੋ ਧਨੀ ਰਾਮ ਚਾਤ੍ਰਿਕ ਜੀ ਵੱਲੋਂ ਲਿਖੀ ਗਈ ਇਹ ਜਿਹੜੀ ਕਵਿਤਾ ਵਾ, ਸੋ ਇਹਦੇ ਵਿੱਚ ਧਨੀ ਰਾਮ ਜੀ ਨੇ ਪੰਜਾਬ ਦੇ ਮੇਲਿਆਂ ਤੇ ਸੱਭਿਆਚਾਰਾਂ ਨੂੰ ਸੱਭਿਆਚਾਰ ਨੂੰ ਬਹੁਤ ਹੀ ਖੂਬਸੂਰਤੀ ਦੇ ਨਾਲ ਵਰਣਨ ਕੀਤਾ। ਇਸ ਕਵਿਤਾ ਦੇ ਵਿੱਚ ਕੁਦਰਤੀ ਵਾਤਾਵਰਨ ਦੇ ਨਾਲ ਨਾਲ ਮੇਲੇ ਦੇ ਬਾਰੇ, ਮੇਲੇ ਦੇ ਪੂਰੇ ਦ੍ਰਿਸ਼ ਨੂੰ ਕਵਿਤਾ ਦੇ ਰਾਹੀਂ ਕਵੀ ਦੇ ਵੱਲੋਂ ਚਿੱਤਰਿਆ ਗਿਆ। ਸੋ ਆਓ ਅਸੀਂ ਚੌਥੀ ਕਵਿਤਾ ਨੂੰ ਪੜ੍ਹਨ ਜਾ ਰਹੇ ਹਾਂ, ਜਿਹਦਾ ਸਿਰਲੇਖ ਹੈ ਵਿਸਾਖੀ ਦਾ ਮੇਲਾ। ਸੋ ਇਸ ਕਵਿਤਾ ਦੇ ਵਿੱਚ ਵਿਸਾਖ ਦੇ ਮਹੀਨੇ ਦੇ ਸਮੇਂ ਜੋ ਕੁਦਰਤ ਦਾ ਨਜ਼ਾਰਾ ਹੁੰਦਾ, ਉਹਦੇ ਨਾਲ ਨਾਲ ਪੇਂਡੂ ਮੇਲੇ ਦੇ ਦ੍ਰਿਸ਼ ਦਾ ਵਰਣਨ ਜਿਹੜਾ ਹੈਗਾ ਉਸ ਇਸ ਕਵਿਤਾ ਦੇ ਵਿੱਚ ਧਨੀ ਰਾਮ ਚਾਤ੍ਰਿਕ ਜੀ ਵੱਲੋਂ ਕੀਤਾ ਗਿਆ। ਸੋ ਕਵੀ ਕੀ ਕਹਿ ਰਿਹਾ ਇਸ ਕਵਿਤਾ ਦੇ ਵਿੱਚ? ਪੱਕ ਪਈਆਂ ਕਣਕਾਂ ਲੋਕਾਠ ਰਸਿਆ, ਬੂਰ ਪਿਆ ਅੰਬਾਂ ਨੂੰ ਗੁਲਾਬ ਹੱਸਿਆ, ਬਾਗਾਂ ਉੱਤੇ ਰੰਗ ਫੇਰਿਆ ਬਹਾਰ ਨੇ, ਬੇਰੀਆਂ ਲਿਫਾਈਆਂ ਟਾਹਣੀਆਂ ਦੇ ਭਾਰ ਨੇ, ਪੁੰਗਰੀਆਂ ਬੱਲਾਂ ਬੇਲਾਂ ਰੁੱਖੀਂ ਚੜ੍ਹੀਆਂ, ਫੁੱਲਾਂ ਹੇਠੋਂ ਫਲਾਂ ਨੇ ਪਰੋਈਆਂ ਲੜੀਆਂ, ਸਾਈਂ ਦੀ ਨਿਗਾਹ ਜੱਗ ਤੇ ਸਵੱਲੀਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਸੋ ਇਹਦੇ ਵਿੱਚ ਕਵਿਤਾ ਦੇ ਵਿੱਚ ਧਨੀ ਰਾਮ ਚਾਤ੍ਰਿਕ ਜੀ ਨੇ ਇਹ ਦਰਸਾਇਆ ਗਿਆ ਕਿ ਕਿਸਾਨ ਜਿਹੜਾ ਹੈ ਉਹ ਆਪਣੀ ਪਤਨੀ ਨੂੰ ਕਹਿ ਰਿਹਾ, ਪੱਕ ਪਈਆਂ ਕਣਕਾਂ ਲੋਕਾਠ ਰਸਿਆ, ਕਿ ਕਣਕਾਂ ਜਿਹੜੀਆਂ ਨੇ ਉਹ ਪੱਕ ਗਈਆਂ ਨੇ, ਲੁਕਾਠ ਜਿਹੜਾ ਹੈ ਉਹ ਰਸ ਦੇ ਨਾਲ ਭਰ ਗਿਆ ਹੈ। ਬੂਰ ਪਿਆ ਅੰਬਾਂ ਨੂੰ ਗੁਲਾਬ ਹੱਸਿਆ, ਅੰਬਾਂ ਨੂੰ ਬੂਰ ਪੈ ਗਿਆ, ਗੁਲਾਬ ਹੱਸਿਆ, ਭਾਵ ਗੁਲਾਬ ਦੇ ਫੁੱਲ ਜਿਹੜੇ ਨੇ ਉਹ ਖਿੜ ਗਏ ਨੇ। ਬਾਗਾਂ ਉੱਤੇ ਰੰਗ ਫੇਰਿਆ ਬਹਾਰ ਨੇ, ਬਾਗਾਂ ਦੇ ਉੱਪਰ ਬਹਾਰ ਨੇ ਆਪਣਾ ਰੰਗ ਜਿਹੜਾ ਹੈ ਉਹ ਫੇਰ ਦਿੱਤਾ ਹੈ। ਬੇਰੀਆਂ ਲਿਫਾਈਆਂ ਟਾਹਣੀਆਂ ਦੇ ਭਾਰ ਨੇ, ਬੇਰਾਂ ਦੇ ਭਾਰ ਦੇ ਨਾਲ ਜਿਹੜੀਆਂ ਟਾਹਣੀਆਂ ਨੇ ਉਹ ਕੀ ਹੋ ਗਈਆਂ ਨੇ? ਲਫਾਈਆਂ ਭਾਵ ਨੀਵੀਆਂ ਹੋ ਗਈਆਂ ਨੇ। ਪੁੰਗਰੀਆਂ ਬੇਲਾਂ ਵੱਲਾਂ ਰੁੱਖੀਂ ਚੜ੍ਹੀਆਂ। ਜਿਹੜੀਆਂ ਵੱਲਾਂ ਨੇ ਉਹ ਬੇਲਾਂ ਜਾਂ ਬੱਲਾਂ ਪੁੰਗਰ ਗਈਆਂ ਨੇ ਤੇ ਰੁੱਖਾਂ ਦੇ ਉੱਪਰ ਜਿਹੜਾ ਹੈਗਾ ਉਹ ਚੜ੍ਹ ਗਈਆਂ ਨੇ। ਫੁੱਲਾਂ ਹੇਠੋਂ ਫਲਾਂ ਨੇ ਪਰੋਈਆਂ ਲੜੀਆਂ। ਫੁੱਲਾਂ ਦੇ ਹੇਠਾਂ ਫਲਾਂ ਨੇ ਲੜੀਆਂ ਜਿਹੜੀਆਂ ਨੇ ਉਹ ਪਰੋ ਰਹੀਆਂ ਨੇ, ਪਰੋ ਲਈਆਂ ਨੇ। ਸਾਈਂ ਦੀ ਨਿਗਾਹ ਜੱਗ ਤੇ ਸਵੱਲੀ ਏ। ਪਰਮਾਤਮਾ ਦੀ ਜਿਹੜੀ ਨਿਗਾਹ ਵਾ ਉਹ ਜੱਗ ਤੇ ਸਵੱਲੀ ਏ, ਚੰਗੀ ਏ, ਮਿਹਰ ਭਰੀ ਨਿਗਾਹ ਹੈ। ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ, ਕਿ ਅਸੀਂ ਆਪਣੀ ਪਤਨੀ ਨੂੰ ਕਹਿ ਰਿਹਾ ਕਿ ਵਿਸਾਖੀ ਦਾ ਮੇਲਾ ਦੇਖਣ ਜਿਹੜਾ ਹੈ ਉਹ ਮੇਲੇ ਚੱਲੀਏ। ਅਗਲਾ ਪੈਰਾ ਹੈ, ਦੂਰ ਦੂਰ ਥਾਉਂ ਵਣਜਾਰੇ ਆਏ ਨੇ। ਵਣਜਾਰੇ ਭਾਵ ਵਪਾਰੀ, ਜਿਹੜੇ ਵੇਚਣ ਵਾਲੇ, ਵੰਗਾਂ ਵੇਚਣ ਵਾਲੇ ਜਿਹੜੇ ਵਣਜਾਰੇ ਨੇ ਉਹ ਮੇਲੇ ਦੇ ਵਿੱਚ ਦੂਰ ਦੂਰ ਤੋਂ ਆਏ ਨੇ। ਸੋਹਣੇ ਸੋਹਣੇ ਕੁੰਜਾਂ ਤੇ ਫੀਤੇ ਲਿਆਏ ਨੇ। ਕੁੰਜਾਂ ਭਾਵ ਗੋਟੇ ਦੀਆਂ ਕਿਨਾਰੀਆਂ, ਕਿ ਜਿਹੜੇ ਕਿ ਸੋਹਣੇ ਸੋਹਣੇ ਗੋਟੇ, ਕਿਨਾਰੀਆਂ ਤੇ ਫੀਤੇ ਜਿਹੜੇ ਨੇ ਉਹ ਲੈ ਕੇ ਆਏ ਨੇ। ਗਜ਼ਰਿਆਂ ਤੇ ਵੰਗਾਂ ਦਾ ਨਾ ਅੰਤ ਕੋਈ ਏ, ਤੇ ਗਜ਼ਰਿਆਂ ਤੇ ਵੰਗਾਂ ਦਾ ਕੋਈ ਵੀ ਅੰਤ ਨਹੀਂ। ਮੰਡੀ ਝੂਠੇ ਗਹਿਣਿਆਂ ਦੀ ਲੱਗੀ ਏ, ਕਿ ਜਿਹੜੀ ਮੰਡੀ ਹੈ ਉਹ ਝੂਠੇ ਗਹਿਣਿਆਂ ਦੀ ਲੱਗੀ ਹੋਈ ਏ। ਹੱਟੀਆਂ ਹਜ਼ਾਰਾਂ ਹਲਵਾਈਆਂ ਲਾਈਆਂ, ਹਲਵਾਈਆਂ ਨੇ ਹਜ਼ਾਰਾਂ ਹੀ ਹੱਟੀਆਂ ਲਾਈਆਂ ਹੋਈਆਂ ਨੇ। ਸੈਂਕੜੇ ਸੁਗਾਤਾਂ ਨਾਲੇ ਹੋਰ ਆਈਆਂ ਨੇ। ਸੋ ਮੇਲੇ ਦੇ ਵਿੱਚ ਹੋਰ ਵੀ ਸੈਂਕੜੇ ਸੁਗਾਤਾਂ ਜਿਹੜੀਆਂ ਨੇ ਉਹ ਆਈਆਂ ਹੋਈਆਂ ਨੇ। ਹੱਟੀ ਹੱਟੀ ਸ਼ੌਂਕੀਆਂ ਦੀ ਭੀੜ ਖੜ੍ਹੀ ਏ। ਹਰ ਹੱਟੀ ਦੇ ਉੱਪਰ ਹੱਟੀ ਹੱਟੀ ਮੇਲੇ ਦੇ ਸ਼ੌਕੀਨਾਂ ਦੀ ਭੀੜ ਜਿਹੜੀ ਹੈ ਉਹ ਖੜ੍ਹੀ ਹੈ। ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ, ਕਿ ਚੱਲ ਨੀ ਪ੍ਰੇਮੀਏ, ਆਪਣੀ ਪਤਨੀ ਨੂੰ ਕਹਿ ਰਿਹਾ ਕਿ ਵਿਸਾਖੀ ਦਾ ਮੇਲਾ ਜਿਹੜਾ ਹੈਗਾ ਉਹ ਦੇਖਣ ਦੇ ਲਈ ਚੱਲੀਏ। ਅਗਲੇ ਪੈਰੇ ਦੇ ਵਿੱਚ ਕੀ ਕਹਿ ਰਹੇ ਨੇ? ਥਾਈਂ ਥਾਈਂ ਖੇਡਾਂ ਤੇ ਪੰਘੂੜੇ ਆਏ ਨੇ, ਕਿ ਥਾਂ ਥਾਂ ਤੇ ਖੇਡਾਂ ਤੇ ਪੰਘੂੜੇ ਜਿਹੜੇ ਨੇ ਉਹ ਆਏ ਨੇ। ਜੋਗੀਆਂ ਮਦਾਰੀਆਂ ਤਮਾਸ਼ੇ ਲਾਏ ਨੇ, ਤੇ ਜੋਗੀਆਂ ਤੇ ਮਦਾਰੀਆਂ ਨੇ ਤਮਾਸ਼ੇ ਜਿਹੜੇ ਹੈਗੇ ਨੇ ਉਹ ਲਾਏ ਹੋਏ ਨੇ। ਵੰਝਲੀ ਲੰਗੋਟ ਕਾਟੋ ਤੂੰਬਾਂ ਵੱਜਦੇ, ਸੋ ਮੇਲੇ ਦੇ ਵਿੱਚ ਵੰਝਲੀਆਂ, ਲੰਗੋਜ਼ੇ, ਕਾਟੋ ਤੇ ਤੂੰਬੇ ਜਿਹੜੇ ਨੇ ਉਹ ਵੱਜ ਰਹੇ ਨੇ। ਛਿੰਝ ਵਿੱਚ ਸੂਰੇ ਪਹਿਲਵਾਨ ਗੱਜਦੇ, ਕਿ ਇੱਕ ਪਾਸੇ ਇਸ ਜਿਹੜਾ ਹੈਗਾ ਪਾਸੇ ਛਿੰਝ ਦੇ ਵਿੱਚ ਸੂਰਮੇ ਪਹਿਲਵਾਨ ਜਿਹੜੇ ਨੇ ਉਹ ਜਿਹੜੇ ਨੇ ਉਹ ਗੱਜ ਰਹੇ ਨੇ।